ਇਸ ਵਕਤ ਮੈਂ Surrey ਦੇ York Business Centre ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਬਿਜ਼ਨਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇਹ ਬਿਜ਼ਨਸ ਸਿੱਧੂ ਟਰੈਵਲ ਲਿਮਟਿਡ ਦਾ ਹੈ ਔਰ ਇਹਨਾਂ ਦਾ ਨਾਲ ਹੀ ਬੈਸਟ ਫੋਰਨ ਐਕਸਚੇਂਜ ਦਾ ਵੀ ਕੰਮ ਹੈ ਔਰ ਇਸ ਬਿਜ਼ਨਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਇਹ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਇਹ ਮਾਮਲਾ Extortion ਦੇ ਨਾਲ ਰਿਲੇਟਡ ਹੋ ਸਕਦਾ ਹੈ। ਬਹੁਤ ਸਾਰੇ ਲੋਕ ਆਪਣਾ ਬਿਜ਼ਨਸ ਡਰ ਦੇ ਮਾਹੌਲ ਦੇ ਵਿੱਚ ਕਰ ਰਹੇ ਨੇ। ਇਸ ਵਕਤ ਮੈਂ Surrey ਦੇ York Business Centre ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਬਿਜ਼ਨਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਇਹ ਬਿਜ਼ਨਸ ਸਿੱਧੂ ਟਰੈਵਲ ਲਿਮਟਿਡ ਦਾ ਹੈ ਔਰ ਇਹਨਾਂ ਦਾ ਨਾਲ ਹੀ ਬੈਸਟ ਫੋਰਨ ਐਕਸਚੇਂਜ ਦਾ ਵੀ ਕੰਮ ਹੈ ਔਰ ਇਸ ਬਿਜ਼ਨਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਇਹ ਗੋਲੀਆਂ ਚੌਵੀ ਅਗਸਤ ਔਰ ਪੱਚੀ ਅਗਸਤ ਦੇ ਦਰਮਿਆਨ ਜੋ ਰਾਤ ਨਿਕਲੀ ਹੈ, ਉਸ ਦਰਮਿਆਨ ਵਾਪਰੀਆਂ ਨੇ ਔਰ Surrey police ਨੂੰ ਸਵੇਰੇ ਸਾਢੇ ਨੌਂ ਵਜੇ ਇਹ ਕਾਲ ਜਾਂਦੀ ਹੈ ਕਿ ਇਹਨਾਂ ਦੇ ਬਿਜ਼ਨਸ ਦਾ ਦਰਵਾਜ਼ਾ ਟੁੱਟਿਆ ਹੋਇਆ ਹੈ, ਕਿਸੇ ਨੇ ਬ੍ਰੇਕ ਇਨ ਦਾ ਅਟੈਂਪਟ ਕੀਤਾ ਹੈ ਜਾਂ ਕਿਸੇ ਮਿਸਚੀਫ ਦੇ ਵੱਲੋਂ ਕੋਈ ਅਜਿਹੀ ਘਟਨਾ ਜਿਹੜੀ ਹੈਗੀ ਹੈ ਉਸ ਨੂੰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਪਰ ਜਦੋਂ Surrey police ਦੇ ਆਫੀਸਰਸ ਇੱਥੇ ਮੌਕੇ ਦੇ ਉੱਤੇ ਪਹੁੰਚੇ ਤਾਂ ਉਹਨਾਂ ਨੂੰ ਇਹ ਜਾਣਕਾਰੀ ਪ੍ਰਾਪਤ ਹੋਈ ਕਿ ਇਹ ਬਿਜ਼ਨਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਨੇ। ਜੋ ਇਹ ਦਰਵਾਜ਼ਾ ਟੁੱਟਿਆ ਹੈ, ਜੋ ਡੈਮੇਜ ਹੋਇਆ ਹੈ, ਇਹ ਗੋਲੀਆਂ ਚਲਾਉਣ ਦੀ ਵਾਰਦਾਤ ਤੋਂ ਬਾਅਦ ਹੋਇਆ ਹੈ। ਜਿਸ ਤੋਂ ਬਾਅਦ Surrey police ਦੇ ਆਫੀਸਰਸ ਦੇ ਵੱਲੋਂ ਆਸ-ਪਾਸ ਦੇ ਬਿਜ਼ਨੈਸਸ ਦੇ ਨਾਲ ਵੀ ਗੱਲਬਾਤ ਕੀਤੀ ਗਈ। ਹਾਲਾਂਕਿ ਕਿਸੇ ਦੇ ਕੋਈ ਸੱਟ ਨਹੀਂ ਲੱਗੀ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਰਾਤ ਨੂੰ ਗੋਲੀਆਂ ਚਲਾ ਕੇ ਗਏ ਨੇ ਔਰ ਇਨੀਸ਼ੀਅਲ ਇਨਵੈਸਟੀਗੇਸ਼ਨ ਦੇ ਵਿੱਚ ਇਹ ਜਾਣਕਾਰੀ ਪ੍ਰਾਪਤ ਹੋਈ ਹੈ ਕਿ ਇਹ ਮਾਮਲਾ Extortion ਦੇ ਨਾਲ ਰਿਲੇਟਡ ਹੋ ਸਕਦਾ ਹੈ। ਔਰ ਆਫ the record ਜਦੋਂ ਅਸੀਂ ਵੀ ਬਿਜ਼ਨਸ ਓਨਰ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਉਹਨਾਂ ਨੂੰ Extortion ਕਾਲਸ ਆ ਰਹੀਆਂ ਸੀ। ਹਾਲਾਂਕਿ ਕਿੰਨੀ ਅਮਾਉਂਟ ਹੈ, ਕਿਹੜੀ ਆਰਗੇਨਾਈਜੇਸ਼ਨ ਦੇ ਵੱਲੋਂ, ਕਿਹੜੀ ਟੈਰਰਿਸਟ ਆਰਗੇਨਾਈਜੇਸ਼ਨ ਦੇ ਵੱਲੋਂ ਇਹ Extortion ਦਿੱਤੀਆਂ ਜਾ ਰਹੀਆਂ ਸੀ, ਇਸ ਦੇ ਬਾਰੇ ਤਾਂ ਕੋਈ ਵੀ ਜਾਣਕਾਰੀ ਨਿਕਲ ਕੇ ਸਾਹਮਣੇ ਨਹੀਂ ਆਈ ਹੈ। ਪਰ ਹਾਂ, ਇੰਨਾ ਜ਼ਰੂਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਹ ਮੈਟਰ ਜਿਹੜਾ ਹੈ ਉਹ Extortion ਦੇ ਨਾਲ ਹੀ ਰਿਲੇਟਡ ਹੈ। ਔਰ ਤੁਹਾਨੂੰ ਦੱਸ ਦਈਏ ਕਿ Surrey ਦੇ ਵਿੱਚ ਅਜਿਹੀਆਂ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ, ਜਿੱਥੇ ਇਸੀ York Business Centre ਦੇ ਵਿੱਚ ਕੁਝ ਮਹੀਨੇ ਪਹਿਲਾਂ ਇੱਕ ਬਿਜ਼ਨਸ ਨੂੰ ਟਾਰਗੇਟ ਕੀਤਾ ਗਿਆ ਸੀ। ਇਸ ਦੇ ਬਿਜ਼ਨਸ ਦੇ ਬਿਲਕੁਲ ਹੀ ਸਾਹਮਣੇ ਇੱਕ ਬਿਜ਼ਨਸ ਹੈ, ਉਸ ਦੇ ਉੱਤੇ ਵੀ ਗੋਲੀਆਂ ਚਲਾਈਆਂ ਗਈਆਂ ਸੀ ਔਰ ਇਸ ਦੇ ਨਾਲ ਨਾਲ ਕੁਝ ਦਿਨ ਪਹਿਲਾਂ ਕੈਪਸ ਕੈਫੇ ਦੇ ਉੱਤੇ ਗੋਲੀਆਂ ਚੱਲਦੀਆਂ ਨੇ ਔਰ ਇਹ Extortion ਦੇ ਮਾਮਲੇ ਤਾਂ ਲਗਾਤਾਰ ਵੱਧਦੇ ਜਾ ਰਹੇ ਨੇ। ਉਨੱਤੀ ਜੁਲਾਈ ਤੱਕ ਦੀ ਜੇਕਰ ਗੱਲ ਕਰੀਏ ਤਾਂ Surrey police ਦੇ ਵੱਲੋਂ ਜੋ ਅੰਕੜੇ ਦੱਸੇ ਗਏ ਸੀ, ਅਠਾਰਾਂ Extortion ਦੇ ਮਾਮਲੇ ਇਸ ਸਾਲ ਦੇ ਵਿੱਚ ਹੁਣ ਤੱਕ ਰਿਪੋਰਟ ਕੀਤੇ ਜਾ ਚੁੱਕੇ ਨੇ। ਤਰਤਾਲੀ ਤੋਂ ਵੱਧ ਸ਼ੂਟਿੰਗ ਦੇ ਮਾਮਲੇ ਜਿਹੜੇ ਨੇ ਉਹ ਉਨੱਤੀ ਜੁਲਾਈ ਤੱਕ ਰਿਪੋਰਟ ਕੀਤੇ ਗਏ ਸੀ। ਪਰ ਹੁਣ ਇਹ ਅਗਸਤ ਦਾ ਮਹੀਨਾ ਵੀ ਬੀਤਣ ਵਾਲਾ ਹੈ ਔਰ ਇਸ ਮਹੀਨੇ ਦੇ ਵਿੱਚ ਵੀ ਇਹ ਨਵੀਂ ਵਾਰਦਾਤਾਂ ਨਿਕਲ ਕੇ ਸਾਹਮਣੇ ਆਈਆਂ ਨੇ। ਬਿਜ਼ਨਸਮੈਨ ਸਹਿਮ ਦੇ ਮਾਹੌਲ ਦੇ ਵਿੱਚ ਨੇ। ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਕਿ Surrey ਦੇ ਕੀ ਹਾਲਾਤ ਬਣ ਗਏ ਨੇ, Surrey ਦੇ ਵਿੱਚ ਹੁਣ ਰਹਿਣਾ ਔਖਾ ਹੋ ਗਿਆ ਹੈ। ਬਹੁਤ ਸਾਰੇ ਲੋਕ ਆਪਣਾ ਬਿਜ਼ਨਸ ਡਰ ਦੇ ਮਾਹੌਲ ਦੇ ਵਿੱਚ ਕਰ ਰਹੇ ਨੇ। Surrey ਦੇ ਵਿੱਚ ਇੱਕ ਵਾਰ ਫਿਰ ਤੋਂ ਸ਼ੂਟਿੰਗ ਹੋਈ ਹੈ, ਇਸ ਬਿਜ਼ਨਸ ਨੂੰ ਨਿਸ਼ਾਨਾ ਬਣਾਇਆ ਗਿਆ ਹੈ ਔਰ ਇਹਨਾਂ ਦੇ ਡੋਰ ਦੇ ਉੱਤੇ, ਇਹਨਾਂ ਦੇ ਦਰਵਾਜ਼ੇ ਦੇ ਉੱਤੇ ਜੋ ਨੇ ਉਹ ਗੋਲੀਆਂ ਚਲਾਈਆਂ ਗਈਆਂ ਨੇ। ਹਾਲਾਂਕਿ ਇਸ ਦਾ ਮੋਟਿਵ ਕੀ ਸੀਗਾ, ਪੁਲਿਸ ਹੁਣ ਇਨਵੈਸਟੀਗੇਸ਼ਨ ਕਰੂਗੀ ਕਿ ਕਿੰਨੀ ਅਮਾਉਂਟ ਇਹਨਾਂ ਤੋਂ ਮੰਗੀ ਜਾ ਰਹੀ ਸੀ Extortion ਦੇ ਵਜੋਂ ਔਰ ਕਿਹੜੇ ਉਹ ਵਿਅਕਤੀ ਸੀ ਜਿਨ੍ਹਾਂ ਦੇ ਵੱਲੋਂ ਇਸ Extortion ਦੀ ਕਾਲਸ ਜਿਹੜੀਆਂ ਸੀ ਉਹ ਕੀਤੀਆਂ ਜਾ ਰਹੀਆਂ ਸੀ। ਸਾਰਾ ਹੁਣ ਜਾਂਚ ਦਾ ਵਿਸ਼ਾ ਹੈ, ਪਰ ਪੁਲਿਸ ਦੇ ਹੱਥ ਹਜੇ ਵੀ ਖਾਲੀ ਨੇ। ਪਿਛਲੇ ਜਿੰਨੇ ਵੀ ਮਾਮਲੇ ਨਿਕਲ ਕੇ ਸਾਹਮਣੇ ਆਏ ਨੇ Extortion ਦੇ ਨਾਲ ਜੁੜੇ ਹੋਏ, ਕੋਈ ਵੀ ਗ੍ਰਿਫਤਾਰੀ ਜਿਹੜੀ ਹੈ ਉਹ ਅਜੇ ਤੱਕ Surrey police ਦੇ ਵੱਲੋਂ ਨਹੀਂ ਕੀਤੀ ਗਈ। Red F M ਦੇ ਲਈ Gagandeep Singh ਦੀ ਰਿਪੋਰਟ।